ਸਰਜਰੀ ਵੱਲ ਆਉਣਾ, ਪਰ ਆਈਡੀਅਲ weight ਕਿੰਨਾ ਹੈ ਜੀ? ਕਿਸੇ ਵੀ ਮਨੁੱਖ ਦਾ, ਮੇਲ ਫੀਮੇਲ ਦਾ ਆਈਡੀਅਲ weight ਕਿੰਨਾ ਹੋਣਾ ਚਾਹੀਦਾ?
ਇਹਦੇ ਬਹੁਤ ਸਾਰੇ ਫਾਰਮੂਲੇ, ਆਪਾਂ ਗੂਗਲ ਤੇ ਜਾਈਏ ਤਾਂ ਬੜੇ ਸਾਰੇ ਫਾਰਮੂਲੇ ਦਿੱਤੇ ਹੋਏ ਆ, ਪਰ ਮੈਂ ਇੱਕ ਸਧਾਰਨ ਫਾਰਮੂਲਾ ਜਿਹੜਾ ਹਰ ਕੋਈ ਆਪਣੇ ਆਪ ਆਪਣੇ ਕਮਰੇ 'ਚ ਬੈਠੇ ਦੇਖ ਸਕਦਾ। ਜੇ ਕੋਈ ਇਨਸਾਨ ਜਿਹਦੀ ਜਿੰਨੀ ਵੀ ਹਾਈਟ ਹੈ, ਸਪੋਜ਼ ਆਪਾਂ 5 ਫੁੱਟ ਦੀ ਇੱਕ ਲੇਡੀ ਦੀ ਹਾਈਟ ਲਈਏ, ਜਿਹਦਾ ਸੈਂਟੀਮੀਟਰ ਬਣਾਈਏ ਤੇ ਲਗਭਗ 150 ਸੈਂਟੀਮੀਟਰ ਬਣਦੇ ਆ। ਉਹ 'ਚੋਂ ਜੋ 100 ਘਟਾ ਲਓ, means 50 kilo ideal normal weight ਆ ਉਹਦਾ। ਇਸੇ ਤਰ੍ਹਾਂ ਕੋਈ ਮੇਲ ਹੈ ਜਿਹਦੀ ਹਾਈਟ 6 ਫੁੱਟ ਹੈ, ਉਹਦੇ ਸੈਂਟੀਮੀਟਰ ਬਣਾਓ ਤੇ 180 ਸੈਂਟੀਮੀਟਰ ਲਗਭਗ ਬਣਦੇ ਆ। ਉਹਦੇ ਵਿੱਚ ਵੀ 100 ਘਟਾ ਲਓ ਤਾਂ 80 ਕਿਲੋ ਨਾਰਮਲ ਭਾਰ ਹੋਣਾ ਚਾਹੀਦਾ। ਸੋ ਜੇ ਕੋਈ 5 ਫੁੱਟ 7 ਇੰਚ ਦਾ ਹੈ, 170 ਸੈਂਟੀਮੀਟਰ ਚਾਹੀਦਾ ਹੈ, ਤਾਂ 100 ਘਟਾ ਲਓ ਤਾਂ 70 ਕਿਲੋ ਨਾਰਮਲ ਭਾਰ ਚਾਹੀਦਾ ਹੈ। ਜੇ ਤੁਸੀਂ 70 ਦੇ 72, 74, 75, 78 ਹੈਗੇ ਹੋ, ਤਾਂ ਲਾਈਫ ਸਟਾਈਲ ਚੇਂਜਸ ਨਾਲ ਤੁਹਾਨੂੰ ਹੋ ਸਕਦਾ ਪ੍ਰਭਾਵ ਪੈ ਜੇ, ਤੁਸੀਂ ਆਪਣਾ ਜਿਹੜਾ weight ਆ 5-7 ਕਿਲੋ।
5-7 ਕਿਲੋ ਮਤਲਬ ਤੁਸੀਂ ਕਹਿ ਰਹੇ ਹੋ।
ਜੇ ਉਸ ਤੋਂ ਜ਼ਿਆਦਾ ਹੈ ਤੇ ਮੀਨਸ ਤੁਸੀਂ ਹੌਲੀ ਹੌਲੀ ਓਬੈਸਿਟੀ ਗ੍ਰੇਡ 1, ਗ੍ਰੇਡ 2, ਗ੍ਰੇਡ 3 ਹੁੰਦੇ ਆ, ਡਿਪੈਂਡਿੰਗ ਤੁਸੀਂ ਕਿੰਨੇ ਕੁ ਓਵਰਵੇਟ ਹੋ ਰਹੇ ਹੋ।
ਇਹ ਗ੍ਰੇਡਸ ਕਿਵੇਂ ਤੈਅ ਹੁੰਦੇ? ਗ੍ਰੇਡ 1, 2, 3, ਮੋਟਾਪੇ ਦੇ ਗ੍ਰੇਡਸ ਕਿਵੇਂ ਤੈਅ ਹੁੰਦੇ?
ਉਹ ਸਾਡੇ ਬਾਡੀ ਮਾਸ ਇੰਡੈਕਸ ਹੁੰਦੀ ਹੈ, BMI ਜਿਹਨੂੰ ਕਹਿੰਦੇ ਆ, ਸਾਡੇ weight ਤੇ ਹਾਈਟ ਦੀ ਰੇਸ਼ੋ ਲੈਣੀ ਹੁੰਦੀ ਆ। ਉਹ ਵੀ ਫਾਰਮੂਲੇ ਆ, weight ਨੂੰ ਆਪਣੇ ਹਾਈਟ ਦੇ ਗੁਣਾ ਨਾਲ ਦੋ ਵਾਰੀ ਡਿਵਾਈਡ ਕਰ ਦੋ, BMI ਨਿਕਲ ਜਾਂਦਾ। ਆਪਾਂ ਸਿੱਧੇ ਆਈਏ, BMI normal ਕਿੰਨਾ ਹੁੰਦਾ? 18 ਤੋਂ 23 ਤੱਕ ਅਸੀਂ ਕਹਿੰਦੇ ਨਾਰਮਲ ਹੁੰਦਾ। 23 ਤੋਂ ਲੈ ਕੇ 27 ਤੱਕ ਅਸੀਂ ਕਹਿੰਦੇ ਤੁਸੀਂ ਓਵਰਵੇਟ ਹੋ। ਵੀ 18 ਤੋਂ 23 ਤੁਸੀਂ ਆਪਣੇ ਨਾਰਮਲ ਭਾਰ 'ਚ ਹੋ, 23 ਤੋਂ 27 ਤੱਕ ਤੁਸੀਂ 8, 7, 8, 9 ਕਿਲੋ, 10 ਕਿਲੋ ਓਵਰਵੇਟ ਹੋ। 27.5 ਤੋਂ ਉੱਪਰ ਜਿਹੜੀ ਹੈਗੀ ਆ, ਤੁਸੀਂ ਗ੍ਰੇਡ 1 ਚ ਆ ਜਾਂਦੇ ਹੋ। ਜਦੋਂ ਤੁਸੀਂ 27.5 ਤੋਂ ਲੈ ਕੇ 35 ਦਾ ਗ੍ਰੇਡ 1 ਹੈਗੇ ਆ, ਮੀਨ ਤੁਸੀਂ ਆਪਣੇ ਨਾਰਮਲ ਭਾਰ ਨਾਲੋਂ 10 ਕਿਲੋ ਤੋਂ ਲੈ ਕੇ ਤਕਰੀਬਨ 15 16 ਕਿਲੋ ਓਵਰਵੇਟ ਹੋ, ਉਹ ਗ੍ਰੇਡ 1 ਆ ਗਈ। ਉਸ ਤੋਂ ਬਾਅਦ ਗ੍ਰੇਡ 2 ਸ਼ੁਰੂ ਹੁੰਦੀ, 35 BMI onwards ਲੈ ਕੇ ਤੁਹਾਡੀ ਜਿਹੜੀ 40 BMI ਆ, ਉਹ ਗ੍ਰੇਡ 2 ਆ ਜਾਂਦੀ ਹੈ, ਜਿਸ 'ਚ ਤੁਸੀਂ ਹੋਰ 15 20 ਕਿਲੋ ਓਵਰਵੇਟ ਹੋ। ਉਸ ਤੋਂ ਬਾਅਦ ਗ੍ਰੇਡ 3 ਆ ਜਾਂਦੀ ਹੈ, ਤੁਸੀਂ 40 BMI ਤੋਂ ਉੱਪਰ ਹੋ ਗਿਆ, ਤੁਸੀਂ ਆਪਣੇ ਨਾਰਮਲ ਭਾਰ ਨਾਲੋਂ 40 50 ਕਿਲੋ ਓਵਰਵੇਟ ਹੋ ਜਾਂ ਉਸ ਤੋਂ ਵੀ ਓਵਰਵੇਟ ਹੋ। ਸੋ ਜਿਹੜੀ ਸਰਜਰੀ ਹੈ, ਜਿਹੜਾ ਆਪਾਂ ਇੰਡੀਅਨਸ ਦੀ ਗਾਈਡ ਕਰੀਏ, ਜਿਹੜੇ ਆਪਣਾ ਇੰਡੀਅਨਸ ਵਾਸਤੇ ਗਾਈਡਲਾਈਨਸ ਅੱਡ ਹੈਗੀਆਂ, ਜੇ ਆਪਾਂ ਕੋਕੇਸ਼ੀਅਨ ਜਿਹੜੇ ਗੋਰੇ ਲੋਕ ਹੈ, ਉਹਨਾਂ ਦੀ ਗਾਈਡਲਾਈਨਸ ਅਲੱਗ ਹੈ।
ਉਹ ਕਿਉਂ?
ਉਹ ਇਸ ਕਰਕੇ ਵੀ ਜਿਹੜੇ ਇੰਡੀਅਨਸ ਹੈ, ਉਹਨਾਂ ਥੋੜੇ weight ਤੇ, ਥੋੜੇ BMI ਤੇ metabolic disease, sugar, blood pressure, cholesterol ਹੋ ਜਾਂਦਾ ਐਸ ਕੰਪੇਅਰ ਟੂ ਜਿਹੜੇ ਗੋਰੇ ਲੋਕ ਹੁੰਦੇ ਆ। ਉਹ ਰੀਜ਼ਨ ਹੈ, ਜੈਨੇਟਿਕ ਰੀਜ਼ਨ ਹੈ। ਹੁਣ ਦੋ ਪੇਸ਼ੈਂਟ ਬਿਠਾ ਲਓ ਜਾਂ ਦੋ ਇਨਸਾਨ ਬਿਠਾ ਲਓ, ਇੱਕ ਅੰਗਰੇਜ਼ ਹੈ, ਇੱਕ ਇੰਡੀਅਨ ਹੈ, ਦੋਨਾਂ ਦਾ ਸੇਮ ਹਾਈਟ ਹੈ, ਸੇਮ weight ਹੈ, ਸੇਮ ਏਜ ਹੈ। ਜਿਹੜਾ ਇੰਡੀਅਨ ਹੋਏਗਾ, ਉਹ 'ਚ ਫੈਟ ਦੀ ਮਾਤਰਾ ਜ਼ਿਆਦਾ ਹੋਏਗੀ, ਜਿਹੜਾ ਗੋਰਾ ਹੋਏਗਾ, ਉਹ 'ਚ ਫੈਟ ਦੀ ਮਾਤਰਾ ਐਜ਼ ਕੰਪੇਅਰ ਟੂ ਇੰਡੀਅਨ ਘੱਟ ਹੋਏਗੀ ਤੇ ਮਸਲ ਦੀ ਮਾਤਰਾ ਜ਼ਿਆਦਾ ਹੋਏਗੀ। This is a genetic reason. ਜਦੋਂ ਫੈਟ ਸਾਡੇ ਅੰਦਰ ਜ਼ਿਆਦਾ ਹੈ ਤਾਂ ਸਾਡੇ ਅੰਦਰ ਬਿਮਾਰੀਆਂ ਹੋਣ ਦੇ ਵੀ ਚਾਂਸਸ ਜ਼ਿਆਦਾ, ਸਪੈਸ਼ਲੀ ਸੈਂਟਰਲ ਫੈਟ, ਜਿਹੜੇ ਪੇਟ ਦੇ ਆਲੇ ਦੁਆਲੇ ਹੁੰਦੇ, ਉਹਨੂੰ ਸੈਂਟਰਲ ਫੈਟ ਕਹਿੰਦੇ ਆ।